ਸ੍ਰੀ ਅੰਮ੍ਰਿਤਸਰ ਡਾਇਗਨਿਸਟਿਕ ਵੱਲੋਂ ਸ਼ਿਵਰਾਤਰੀ ਦੇ ਮੌਕੇ ਤੇ ਪੂੜੀ ਅਤੇ ਲੋਜੀ ਦਾ ਲਗਾਇਆ ਗਿਆ ਲੰਗਰ।
ਨਹੀਂ ਨਹੀਂ, ਇੱਧਰ ਆ ਜਾਓ ਤੁਸੀਂ, ਤੁਸੀਂ ਇੱਧਰ ਆਓ ਮੇਰੇ ਕੋਲ। ਉਹ ਭਾਜੀ, ਨਹੀਂ, ਉਹ ਡੂਨਾ ਵੀ ਦੇ ਦਿਓ ਨਾ। ਉਹ ਧਿਆਨ ਨਾਲ, ਆਰਾਮ। ਇੱਧਰ ਆ ਜਾਓ। ਬੇਟਾ ਕਿਸ਼ਨ, ਇਹਨਾਂ 2 ਮਿੰਟ ਬਿਠਾ ਕੇ ਨਾ ਤੇ ਪਲੇਟ ਪਾ ਕੇ ਸੋਹਣੀ ਤਰ੍ਹਾਂ ਰੋਟੀ ਖਵਾ। ਆ ਜਾਓ, ਆ ਜਾਓ ਤੁਸੀਂ। ਖਵਾ ਪੁੱਤਰ।
ਅੱਛਾ, ਠੀਕ ਹੈ ਸਰ ਜੀ। ਹਾਂ, ਜਰਾ।
ਖੁੱਲ੍ਹਾ ਲੰਗਰ ਹੈ।
ਉਹ ਦੋ ਬੰਦੇ ਗਏ ਨਾ ਪਿੱਛੇ।
ਥੋੜ੍ਹੀ ਛੱਡ ਕੇ ਅੱਗੇ ਆਈ ਜਾਓ, ਹੈਲੋ। ਥੋੜ੍ਹੀ ਅੱਗੇ ਆਓ। ਅੱਗੇ ਆ ਜਾਓ, ਅੱਗੇ ਆਓ, ਇੱਕ ਅੱਗੇ ਆ ਜਾਓ।
ਇਹ ਬਸ ਪ੍ਰਭੂ ਕਿਰਪਾ ਹੈ ਜੀ, ਸ਼ਿਵਰਾਤਰੀ ਦੇ ਉੱਤੇ ਭੋਲੇ ਸ਼ੰਕਰ ਦਾ ਆਸ਼ੀਰਵਾਦ ਹੈ ਤੇ ਉਹਨਾਂ ਨੇ ਸਾਨੂੰ ਇੰਨਾ ਕੁ ਬਲ ਬਖਸ਼ਿਆ ਕਿ ਅਸੀਂ ਲੰਗਰ ਲਾਉਣ ਜੋਗੇ ਬਣੇ ਆ। ਵੈਸੇ ਤੇ ਕੋਈ ਕਿਸੇ ਨੂੰ ਖਵਾ ਨਹੀਂ ਸਕਦਾ ਜੀ, ਇਹ ਪ੍ਰਭੂ ਕਿਰਪਾ ਹੈ ਜੀ। ਬਸ ਪ੍ਰਭੂ ਉਤਸ਼ਾਹ ਦਿੰਦਾ ਹੈ, ਪ੍ਰਭੂ ਹੱਲਾਸ਼ੇਰੀ ਦਿੰਦਾ ਹੈ ਤੇ ਪ੍ਰਭੂ ਹੀ ਦਾਣਾ ਪਾਣੀ ਦਿੰਦਾ।
ਕਿਹਦੇ ਤੇ ਲੰਗਰ ਲਾਇਆ ਗਿਆ ਜੀ?
ਸ਼ਿਵਰਾਤਰੀ ਦੇ ਉੱਤੇ ਜੀ।
ਤੇ ਕੀ ਕੀ ਲੰਗਰ ਵਿੱਚ ਵਰਤਾਇਆ ਗਿਆ?
ਪੂੜੀ ਹੈ ਜੀ, ਆਲੂ ਦੀ ਲੌਂਜੀ ਹੈ ਜੀ।
ਤੇ ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਵਾ ਜੀ?
ਹੈ ਜੀ?
ਲੋਕਾਂ 'ਚ ਕਿੰਨਾ ਕੁ
ਤੁਸੀਂ ਦੇਖੋ, ਰਸ਼ ਵੇਖੋ ਕਿੰਨਾ ਹੈ। ਇਹ ਪ੍ਰਭੂ ਹੈਗੇ ਨੇ ਜੀ ਸਭ ਕੁਝ ਕਰਨ ਵਾਲੇ, ਬੰਦਾ ਕੁਝ ਨਹੀਂ ਕਰ ਸਕਦਾ।